100 ਗ੍ਰਾਮ ਵਜਨ ਵਧਣ ਦੇ ਕਾਰਨ ਹਰਿਆਣਾ ਦੀ ਰੈਸਲਰ ਵਿਨੇਸ਼ ਫੋਗਾਟ ਨੂੰ ਓਲੰਪਿਕਸ ਤੋਂ ਬਾਹਰ ਕਰ ਦਿੱਤਾ ਸੀ। ਹਾਲਾਂਕਿ ਉਸ ਤੋਂ ਬਾਅਦ ਵਿਨੇਸ਼ ਫੋਗਾਟ ਨੇ ਪਹਿਲੀ ਪ੍ਰਤੀਕਿਰਿਆ ਦਿੱਤੀ ਹੈ। ਵਿਨੇਸ਼ ਫੋਗਾਟ ਨੇ ਸੋਸ਼ਲ ਮੀਡੀਆ ਤੇ ਆਪਣੀ ਰੋਂਦੀ ਹੋਈ ਫੋਟੋ ਸ਼ੇਅਰ ਕੀਤੀ ਹੈ। ਇੰਸਟਾਗ੍ਰਾਮ ਤੇ ਪੋਸਟ ਫੋਟੋ ਵਿੱਚ ਵਿਨੇਸ਼ ਫੋਗਾਟ ਨੇ ਫੋਟੋ ਦੇ ਬੈਕਗ੍ਰਾਉਂਡ ਵਿੱਚ ਪੰਜਾਬੀ ਸਿੰਗਰ ਬੀ ਪ੍ਰਾਕ ਦਾ ਰੱਬਾ ਵੇ ਗਾਣਾ ਲਗਾਇਆ ਹੈ ਅਤੇ ਆਪਣੇ ਦੁੱਖ ਨੂੰ ਜ਼ਾਹਿਰ ਕੀਤਾ ਹੈ। ਤੁਹਾਨੂੰ ਦੱਸ ਦਈਏ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵਿਨੇਸ਼ ਫੋਗਾਟ ਨੇ ਇਹ ਪੋਸਟ ਸਾਂਝੀ ਕੀਤੀ ਹੈ। ਇਸ ਤੋਂ ਪਹਿਲਾਂ ਬੀਤੇ ਦਿਨ ਵਿਨੇਸ਼ ਫੋਗਾਟ ਦੀ ਸਿਲਵਰ ਮੈਡਲ ਦੇਣ ਵਾਲੀ ਪਟੀਸ਼ਨ ਨੂੰ Court of Arbitration for Sports ਯਾਨੀ ਖੇਲ ਕੋਰਟ ਨੇ ਖਾਰਿਜ ਕਰ ਦਿੱਤਾ ਸੀ। ਹਾਲਾਂਕਿ ਉਹਨਾਂ ਦੇ ਮੈਡਲ ਨੂੰ ਲੈ ਕੇ ਫੈਸਲਾ ਕਰਨ ਵਾਲੀ ਜਿਊਰੀ ਦੇ ਪੰਜ ਵਿੱਚੋਂ ਤਿੰਨ ਮੈਂਬਰ ਇਸ ਗੱਲ ਤੋਂ ਸਹਿਮਤ ਸੀ ਕਿ ਵਿਨੇਸ਼ ਨੂੰ ਸਿਲਵਰ ਮੈਡਲ ਮਿਲਣਾ ਚਾਹੀਦਾ ਹੈ। ਬਾਕੀ ਦੋ ਮੈਂਬਰਸ ਦਾ ਮੰਨਣਾ ਸੀਗਾ ਕਿ ਖਿਡਾਰੀ ਦੇ ਲਈ ਵਿਵਸਥਾ ਵਿੱਚ ਬਦਲਾਵ ਦਾ ਅਰਥ ਹੁੰਦਾ ਹੈ ਕਿ ਹੋਰ ਖਿਡਾਰੀਆਂ ਨੂੰ ਉਸ ਦੇ ਲਾਭ ਤੋਂ ਦੂਰ ਕੀਤਾ ਜਾਵੇ। ਇਸ ਬਾਰੇ ਵਰਲਡ ਰੈਸਲਿੰਗ ਐਸੋਸੀਏਸ਼ਨ ਨੂੰ ਪੁੱਛਿਆ ਗਿਆ, ਲੇਕਿਨ ਉਹਨਾਂ ਨੇ ਇੱਕ ਰੈਸਲਰ ਦੇ ਲਈ ਨਿਯਮ ਬਦਲਣ ਦੇ ਲਈ ਇਨਕਾਰ ਕਰ ਦਿੱਤਾ। ਹਾਲਾਂਕਿ ਹੁਣ ਖੇਲ ਕੋਡ ਵਿੱਚ ਨਿਯਮਾਂ ਵਿੱਚ ਬਦਲਾਵ ਦੇ ਲਈ ਸਿਫਾਰਿਸ਼ੀ ਡਰਾਫਟ ਤਿਆਰ ਕੀਤਾ ਜਾ ਰਿਹਾ ਹੈ, ਜਿਸ ਤੋਂ ਵਰਲਡ ਰੈਸਲਿੰਗ ਐਸੋਸੀਏਸ਼ਨ ਨੂੰ ਭੇਜਿਆ ਜਾਵੇਗਾ। ਪੂਨੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ। ਉਹਨਾਂ ਨੇ ਲਿਖਿਆ, "ਮੰਨਿਆ ਕਿ ਮੈਡਲ ਛੀਨਿਆ ਗਿਆ, ਲੇਕਿਨ ਇਸ ਅੰਧਕਾਰ ਵਿੱਚ ਹੀਰੇ ਦੀ ਤਰ੍ਹਾਂ ਚਮਕ ਰਹੀ ਹੈ ਵਿਨੇਸ਼।" ਵਿਨੇਸ਼ ਫੋਗਾਟ ਦੀ ਹਰਿਆਣਾ ਵਿੱਚ ਗ੍ਰੈਂਡ welcome ਦੀ ਤਿਆਰੀ ਚੱਲ ਰਹੀ ਹੈ। ਵਿਨੇਸ਼ 17 ਅਗਸਤ ਨੂੰ ਭਾਰਤ ਆਏਗੀ। ਇਸ ਦੀ ਜਾਣਕਾਰੀ ਰੈਸਲਰ ਬਜਰੰਗ ਪੂਨੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। ਵਿਨੇਸ਼ ਦੇ ਭਰਾ ਹਰਵਿੰਦਰ ਬਲਾਲੀ ਨੇ ਦਿੱਲੀ ਏਅਰਪੋਰਟ ਤੋਂ ਪਿੰਡ ਬਲਾਲੀ ਤੱਕ ਵਿਨੇਸ਼ ਦਾ ਰੂਟ ਤਿਆਰ ਕੀਤਾ ਹੈ। ਇਸ ਦੇ ਵਿੱਚ ਥਾਂ-ਥਾਂ ਤੇ ਵਿਨੇਸ਼ ਦਾ ਸਵਾਗਤ ਕੀਤਾ ਜਾਵੇਗਾ। 100 ਗ੍ਰਾਮ ਵਜਨ ਵਧਣ ਦੇ ਕਾਰਨ ਹਰਿਆਣਾ ਦੀ ਰੈਸਲਰ ਵਿਨੇਸ਼ ਫੋਗਾਟ ਨੂੰ ਓਲੰਪਿਕਸ ਤੋਂ ਬਾਹਰ ਕਰ ਦਿੱਤਾ ਸੀ। ਹਾਲਾਂਕਿ ਉਸ ਤੋਂ ਬਾਅਦ ਵਿਨੇਸ਼ ਫੋਗਾਟ ਨੇ ਪਹਿਲੀ ਪ੍ਰਤੀਕਿਰਿਆ ਦਿੱਤੀ ਹੈ। ਵਿਨੇਸ਼ ਫੋਗਾਟ ਨੇ ਸੋਸ਼ਲ ਮੀਡੀਆ ਤੇ ਆਪਣੀ ਰੋਂਦੀ ਹੋਈ ਫੋਟੋ ਸ਼ੇਅਰ ਕੀਤੀ ਹੈ। ਇੰਸਟਾਗ੍ਰਾਮ ਤੇ ਪੋਸਟ ਫੋਟੋ ਵਿੱਚ ਵਿਨੇਸ਼ ਫੋਗਾਟ ਨੇ ਫੋਟੋ ਦੇ ਬੈਕਗ੍ਰਾਉਂਡ ਵਿੱਚ ਪੰਜਾਬੀ ਸਿੰਗਰ ਬੀ ਪ੍ਰਾਕ ਦਾ ਰੱਬਾ ਵੇ ਗਾਣਾ ਲਗਾਇਆ ਹੈ ਅਤੇ ਆਪਣੇ ਦੁੱਖ ਨੂੰ ਜ਼ਾਹਿਰ ਕੀਤਾ ਹੈ। ਤੁਹਾਨੂੰ ਦੱਸ ਦਈਏ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵਿਨੇਸ਼ ਫੋਗਾਟ ਨੇ ਇਹ ਪੋਸਟ ਸਾਂਝੀ ਕੀਤੀ ਹੈ। ਇਸ ਤੋਂ ਪਹਿਲਾਂ ਬੀਤੇ ਦਿਨ ਵਿਨੇਸ਼ ਫੋਗਾਟ ਦੀ ਸਿਲਵਰ ਮੈਡਲ ਦੇਣ ਵਾਲੀ ਪਟੀਸ਼ਨ ਨੂੰ Court of Arbitration for Sports ਯਾਨੀ ਖੇਲ ਕੋਰਟ ਨੇ ਖਾਰਿਜ ਕਰ ਦਿੱਤਾ ਸੀ। ਹਾਲਾਂਕਿ ਉਹਨਾਂ ਦੇ ਮੈਡਲ ਨੂੰ ਲੈ ਕੇ ਫੈਸਲਾ ਕਰਨ ਵਾਲੀ ਜਿਊਰੀ ਦੇ ਪੰਜ ਵਿੱਚੋਂ ਤਿੰਨ ਮੈਂਬਰ ਇਸ ਗੱਲ ਤੋਂ ਸਹਿਮਤ ਸੀ ਕਿ ਵਿਨੇਸ਼ ਨੂੰ ਸਿਲਵਰ ਮੈਡਲ ਮਿਲਣਾ ਚਾਹੀਦਾ ਹੈ। ਬਾਕੀ ਦੋ ਮੈਂਬਰਸ ਦਾ ਮੰਨਣਾ ਸੀਗਾ ਕਿ ਖਿਡਾਰੀ ਦੇ ਲਈ ਵਿਵਸਥਾ ਵਿੱਚ ਬਦਲਾਵ ਦਾ ਅਰਥ ਹੁੰਦਾ ਹੈ ਕਿ ਹੋਰ ਖਿਡਾਰੀਆਂ ਨੂੰ ਉਸ ਦੇ ਲਾਭ ਤੋਂ ਦੂਰ ਕੀਤਾ ਜਾਵੇ। ਇਸ ਬਾਰੇ ਵਰਲਡ ਰੈਸਲਿੰਗ ਐਸੋਸੀਏਸ਼ਨ ਨੂੰ ਪੁੱਛਿਆ ਗਿਆ, ਲੇਕਿਨ ਉਹਨਾਂ ਨੇ ਇੱਕ ਰੈਸਲਰ ਦੇ ਲਈ ਨਿਯਮ ਬਦਲਣ ਦੇ ਲਈ ਇਨਕਾਰ ਕਰ ਦਿੱਤਾ। ਹਾਲਾਂਕਿ ਹੁਣ ਖੇਲ ਕੋਡ ਵਿੱਚ ਨਿਯਮਾਂ ਵਿੱਚ ਬਦਲਾਵ ਦੇ ਲਈ ਸਿਫਾਰਿਸ਼ੀ ਡਰਾਫਟ ਤਿਆਰ ਕੀਤਾ ਜਾ ਰਿਹਾ ਹੈ, ਜਿਸ ਤੋਂ ਵਰਲਡ ਰੈਸਲਿੰਗ ਐਸੋਸੀਏਸ਼ਨ ਨੂੰ ਭੇਜਿਆ ਜਾਵੇਗਾ। ਪੂਨੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ। ਉਹਨਾਂ ਨੇ ਲਿਖਿਆ, "ਮੰਨਿਆ ਕਿ ਮੈਡਲ ਛੀਨਿਆ ਗਿਆ, ਲੇਕਿਨ ਇਸ ਅੰਧਕਾਰ ਵਿੱਚ ਹੀਰੇ ਦੀ ਤਰ੍ਹਾਂ ਚਮਕ ਰਹੀ ਹੈ ਵਿਨੇਸ਼।" ਵਿਨੇਸ਼ ਫੋਗਾਟ ਦੀ ਹਰਿਆਣਾ ਵਿੱਚ ਗ੍ਰੈਂਡ welcome ਦੀ ਤਿਆਰੀ ਚੱਲ ਰਹੀ ਹੈ। ਵਿਨੇਸ਼ 17 ਅਗਸਤ ਨੂੰ ਭਾਰਤ ਆਏਗੀ। ਇਸ ਦੀ ਜਾਣਕਾਰੀ ਰੈਸਲਰ ਬਜਰੰਗ ਪੂਨੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। ਵਿਨੇਸ਼ ਦੇ ਭਰਾ ਹਰਵਿੰਦਰ ਬਲਾਲੀ ਨੇ ਦਿੱਲੀ ਏਅਰਪੋਰਟ ਤੋਂ ਪਿੰਡ ਬਲਾਲੀ ਤੱਕ ਵਿਨੇਸ਼ ਦਾ ਰੂਟ ਤਿਆਰ ਕੀਤਾ ਹੈ। ਇਸ ਦੇ ਵਿੱਚ ਥਾਂ-ਥਾਂ ਤੇ ਵਿਨੇਸ਼ ਦਾ ਸਵਾਗਤ ਕੀਤਾ ਜਾਵੇਗਾ। 100 ਗ੍ਰਾਮ ਵਜਨ ਵਧਣ ਦੇ ਕਾਰਨ ਹਰਿਆਣਾ ਦੀ ਰੈਸਲਰ ਵਿਨੇਸ਼ ਫੋਗਾਟ ਨੂੰ ਓਲੰਪਿਕਸ ਤੋਂ ਬਾਹਰ ਕਰ ਦਿੱਤਾ ਸੀ। ਹਾਲਾਂਕਿ ਉਸ ਤੋਂ ਬਾਅਦ ਵਿਨੇਸ਼ ਫੋਗਾਟ ਨੇ ਪਹਿਲੀ ਪ੍ਰਤੀਕਿਰਿਆ ਦਿੱਤੀ ਹੈ। ਵਿਨੇਸ਼ ਫੋਗਾਟ ਨੇ ਸੋਸ਼ਲ ਮੀਡੀਆ ਤੇ ਆਪਣੀ ਰੋਂਦੀ ਹੋਈ ਫੋਟੋ ਸ਼ੇਅਰ ਕੀਤੀ ਹੈ। ਇੰਸਟਾਗ੍ਰਾਮ ਤੇ ਪੋਸਟ ਫੋਟੋ ਵਿੱਚ ਵਿਨੇਸ਼ ਫੋਗਾਟ ਨੇ ਫੋਟੋ ਦੇ ਬੈਕਗ੍ਰਾਉਂਡ ਵਿੱਚ ਪੰਜਾਬੀ ਸਿੰਗਰ ਬੀ ਪ੍ਰਾਕ ਦਾ ਰੱਬਾ ਵੇ ਗਾਣਾ ਲਗਾਇਆ ਹੈ ਅਤੇ ਆਪਣੇ ਦੁੱਖ ਨੂੰ ਜ਼ਾਹਿਰ ਕੀਤਾ ਹੈ। ਤੁਹਾਨੂੰ ਦੱਸ ਦਈਏ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵਿਨੇਸ਼ ਫੋਗਾਟ ਨੇ ਇਹ ਪੋਸਟ ਸਾਂਝੀ ਕੀਤੀ ਹੈ। ਇਸ ਤੋਂ ਪਹਿਲਾਂ ਬੀਤੇ ਦਿਨ ਵਿਨੇਸ਼ ਫੋਗਾਟ ਦੀ ਸਿਲਵਰ ਮੈਡਲ ਦੇਣ ਵਾਲੀ ਪਟੀਸ਼ਨ ਨੂੰ Court of Arbitration for Sports ਯਾਨੀ ਖੇਲ ਕੋਰਟ ਨੇ ਖਾਰਿਜ ਕਰ ਦਿੱਤਾ ਸੀ। ਹਾਲਾਂਕਿ ਉਹਨਾਂ ਦੇ ਮੈਡਲ ਨੂੰ ਲੈ ਕੇ ਫੈਸਲਾ ਕਰਨ ਵਾਲੀ ਜਿਊਰੀ ਦੇ ਪੰਜ ਵਿੱਚੋਂ ਤਿੰਨ ਮੈਂਬਰ ਇਸ ਗੱਲ ਤੋਂ ਸਹਿਮਤ ਸੀ ਕਿ ਵਿਨੇਸ਼ ਨੂੰ ਸਿਲਵਰ ਮੈਡਲ ਮਿਲਣਾ ਚਾਹੀਦਾ ਹੈ। ਬਾਕੀ ਦੋ ਮੈਂਬਰਸ ਦਾ ਮੰਨਣਾ ਸੀਗਾ ਕਿ ਖਿਡਾਰੀ ਦੇ ਲਈ ਵਿਵਸਥਾ ਵਿੱਚ ਬਦਲਾਵ ਦਾ ਅਰਥ ਹੁੰਦਾ ਹੈ ਕਿ ਹੋਰ ਖਿਡਾਰੀਆਂ ਨੂੰ ਉਸ ਦੇ ਲਾਭ ਤੋਂ ਦੂਰ ਕੀਤਾ ਜਾਵੇ। ਇਸ ਬਾਰੇ ਵਰਲਡ ਰੈਸਲਿੰਗ ਐਸੋਸੀਏਸ਼ਨ ਨੂੰ ਪੁੱਛਿਆ ਗਿਆ, ਲੇਕਿਨ ਉਹਨਾਂ ਨੇ ਇੱਕ ਰੈਸਲਰ ਦੇ ਲਈ ਨਿਯਮ ਬਦਲਣ ਦੇ ਲਈ ਇਨਕਾਰ ਕਰ ਦਿੱਤਾ। ਹਾਲਾਂਕਿ ਹੁਣ ਖੇਲ ਕੋਡ ਵਿੱਚ ਨਿਯਮਾਂ ਵਿੱਚ ਬਦਲਾਵ ਦੇ ਲਈ ਸਿਫਾਰਸ਼ੀ ਡਰਾਫਟ ਤਿਆਰ ਕੀਤਾ ਜਾ ਰਿਹਾ ਹੈ, ਜਿਸ ਤੋਂ ਵਰਲਡ ਰੈਸਲਿੰਗ ਐਸੋਸੀਏਸ਼ਨ ਨੂੰ ਭੇਜਿਆ ਜਾਵੇਗਾ। ਪੂਨੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ। ਉਹਨਾਂ ਨੇ ਲਿਖਿਆ, "ਮੰਨਿਆ ਕਿ ਮੈਡਲ ਛੀਨਿਆ ਗਿਆ, ਲੇਕਿਨ ਇਸ ਅੰਧਕਾਰ ਵਿੱਚ ਹੀਰੇ ਦੀ ਤਰ੍ਹਾਂ ਚਮਕ ਰਹੀ ਹੈ ਵਿਨੇਸ਼।" ਵਿਨੇਸ਼ ਫੋਗਾਟ ਦੀ ਹਰਿਆਣਾ ਵਿੱਚ ਗ੍ਰੈਂਡ welcome ਦੀ ਤਿਆਰੀ ਚੱਲ ਰਹੀ ਹੈ। ਵਿਨੇਸ਼ 17 ਅਗਸਤ ਨੂੰ ਭਾਰਤ ਆਏਗੀ। ਇਸ ਦੀ ਜਾਣਕਾਰੀ ਰੈਸਲਰ ਬਜਰੰਗ ਪੂਨੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। ਵਿਨੇਸ਼ ਦੇ ਭਰਾ ਹਰਵਿੰਦਰ ਬਲਾਲੀ ਨੇ ਦਿੱਲੀ ਏਅਰਪੋਰਟ ਤੋਂ ਪਿੰਡ ਬਲਾਲੀ ਤੱਕ ਵਿਨੇਸ਼ ਦਾ ਰੂਟ ਤਿਆਰ ਕੀਤਾ ਹੈ। ਇਸ ਦੇ ਵਿੱਚ ਥਾਂ-ਥਾਂ ਤੇ ਵਿਨੇਸ਼ ਦਾ ਸਵਾਗਤ ਕੀਤਾ ਜਾਵੇਗਾ।